ਮੈਂ ਇੱਥੋਂ ਰੇਹੜਾ ਲੰਘਾ ਰਿਹਾ ਸੀ ਲਾਗੋਂ ਦੀ ਤੇ ਆਪਣਾ ਸਬਜ਼ੀ ਫਰੂਟ ਵੇਚਣ ਜਾਣ ਡਿਆ ਸੀ। ਜਦੋਂ ਮੈਂ ਇੱਥੇ ਕੁ ਲੱਗਾ ਆਉਣ, ਅਗਲੇ ਬੰਨੇ ਖੱਡੇ ਆ, ਤੇ ਮੈਂ ਸਕੂਟਰੀ ਇੱਥੇ ਖੜ੍ਹੀ ਰਾਹ ਦੇ ਵਿੱਚ, ਉਹਦੇ ਪਰੇ ਕਰਨ ਲੱਗਾ। ਪਰੇ ਕਰਦਿਆਂ ਸਾਰ ਹੀ ਮੇਰੇ ਬੱਚੇ ਦੇ ਗਲੋਂ ਇਹਨਾਂ ਪਿੱਛੋਂ ਇੱਥੋਂ ਚੈਨ ਨੂੰ ਹੱਥ ਪਾ ਲਿਆ ਗਲੇ 'ਚੋਂ। ਉਹ ਮਰੋੜ ਕੇ ਨਾਲ ਹੀ ਇਹਨਾਂ ਸ੍ਰੀ ਸਾਹਿਬ ਖੋਹ ਲਿਆ। ਸ੍ਰੀ ਸਾਹਿਬ ਖੋਹ ਕੇ ਨਾਲ ਬਨੈਣ ਪਾੜ ਤੀ, ਬਨੈਣ ਵੀ ਇਹਨਾਂ ਦੇ ਕੋਲ ਆ। ਤੇ ਮੈਂ ਉਹਨੂੰ ਛੁਡਾਉਣ ਲੱਗਾ ਆਪਣੇ ਬੱਚੇ ਨੂੰ, ਤੇ ਮੇਰੇ ਦਾੜ੍ਹੀ ਨੂੰ ਹੱਥ ਪਾ ਲਿਆ ਇਹਨਾਂ, ਨਾਲ ਹੀ ਮੇਰਾ ਦਾੜ੍ਹਾ ਖਿੱਚਤਾ। ਤੇ ਮੈਂ ਇੱਥੇ ਰੌਲਾ ਰਾਲਾ ਪਾਇਆ, ਇੱਥੇ ਜਿਹੜੇ ਲਾਗੇ ਲਾਗੇ ਸਾਰੇ ਬੰਦੇ ਸੀ ਤਮਾਸ਼ਾ ਵੇਂਹਦੇ ਰਹੇ, ਲਾਗੇ ਕੋਈ ਨਹੀਂ ਆਇਆ। ਸਾਰੇ ਪੰਜਾਬੀ ਸੀ ਜਿਹੜੇ ਤਮਾਸ਼ਾ ਵੇਖਣ ਡਏ ਲਾਗੇ। ਚੰਗੇ ਦਾੜ੍ਹੀਆਂ ਵਾਲੇ ਵਿੱਚ ਸਰਦਾਰ, ਸਿਰਫ ਪੈਸੇ ਨੂੰ ਪਿਆਰ ਆ, ਇਹਨਾਂ ਦੀਆਂ ਜ਼ਮੀਰਾਂ ਮਰੀਆਂ ਪਈਆਂ ਵਾ, ਪੈਸੇ ਨੂੰ ਪਿਆਰ ਕਰਦੇ ਆ, ਕਿਰਾਇਆ ਮੰਗਦੇ ਆ, ਬਾਹਰ ਕਿਰਾਏ ਪਿੱਛੇ ਹਲਕੂ ਹਲਕੂ ਕਰਦੇ ਫਿਰਦੇ ਨੇ ਬਾਹਰ। ਤੇ ਇਹਦਾ ਮਤਲਬ ਇਹ ਆ ਵੀ ਸਾਡਾ ਫੇਰ ਇੱਥੇ ਰਹਿਣ ਦਾ ਕੋਈ ਮਤਲਬ ਨਹੀਂ ਹੈਗਾ ਪੰਜਾਬ 'ਚ। ਦਾੜ੍ਹੀ ਨੂੰ ਹੱਥ ਰੰਗੀਲੇ ਨੇ ਪਾਇਆ, ਨਾਲ ਦੋ ਭਈਏ ਭਾਜੀ ਪਿੱਛੇ ਇਹਦੇ ਨਾਲ। ਹਾਂਜੀ, ਹਾਂਜੀ। ਭਈਏ ਨਾਲ ਹੀ ਆਪ ਹੀ ਭੱਜ ਗਿਆ, ਨਾਲ ਹੀ ਭਈਏ ਲੈ ਗਿਆ ਦੋਵੇਂ ਹੀ। ਮੇਰਾ ਦਸਤਾਰ ਮੇਰੀ ਢਾਹੀ ਇਹਨੇ।
ਕਿੰਨੇ ਕੁ ਵਜੇ ਦੀ ਗੱਲ ਆ?
ਭਾਜੀ, 11 ਵਜੇ ਦੀ ਗੱਲ। ਤੇ ਕਹਿੰਦਾ, "ਜਾਓ, ਜੋ ਕਰਨਾ ਕਰ ਲਓ, ਮੈਂ ਜੋ ਕਰਨਾ ਤੁਹਾਡੇ ਕੋਲ ਜੋ ਵੀ ਹੋ ਸਕਦਾ," ਕਹਿੰਦਾ, "ਕਰ ਲਓ ਤੁਸੀਂ।"
ਬਾਬਾ ਜੀ,
ਇਹ ਅੱਗੇ।
ਹਾਂ ਸਰ, ਕੀ ਮਾਮਲਾ ਹੈਗਾ ਜਿਹੜਾ?
ਜੀ, ਇੱਕ ਅੱਜ ਜਿਹੜਾ ਸੋਸ਼ਲ ਮੀਡੀਆ ਤੇ ਕਾਫੀ ਜਿਹੜਾ ਲੋਕਲ ਇੱਕ ਹੋ ਰਿਹਾ ਹੈਗਾ ਸਰਕੂਲੇਟ, ਕਾਫੀ ਜ਼ਿਆਦਾ ਪ੍ਰਚਾਰ ਹੋ ਰਿਹਾ ਕਿ ਪ੍ਰਵਾਸੀ ਮਜ਼ਦੂਰਾਂ ਵੱਲੋਂ ਜਿਹੜਾ ਅਨਮੋਲਪ੍ਰੀਤ ਸਿੰਘ ਹੈਗਾ ਹੈ ਬਿਲਪੁਰ ਨਡਾਲੇ ਦਾ, ਤੇ ਉਹਨਾਂ ਲੜਾਈ ਝਗੜਾ ਕੀਤਾ, ਜਦਕਿ ਅਸਲੀਅਤ ਤੱਥ ਇਹ ਹੈਗੇ ਆ ਕਿ ਅਨਮੋਲਪ੍ਰੀਤ ਸਿੰਘ ਸਤਨਾਮ ਸਿੰਘ ਦਾ ਲੜਕਾ ਹੈਗਾ ਜਿਹੜਾ ਨਡਾਲਾ ਬਿਲਪੁਰ ਦਾ ਰਹਿਣ ਵਾਲਾ, ਤੇ ਦੂਸਰੇ ਪਾਸੇ ਰੰਗੀਲਾ ਸਨ ਆਫ ਸਤਪਾਲ ਆ, ਉਹ ਵੀ ਨਡਾਲੇ ਦਾ ਰਹਿਣ ਵਾਲਾ। ਦੋਨੇ ਇਹ ਪੰਜਾਬੀ ਨੇ ਤੇ ਦੋਨੇ ਹੀ ਇਹ ਜਿਹੜੇ ਹੈਗੇ ਆ ਰੇਹੜੀ ਲਗਾਉਂਦੇ ਹੈਗੇ ਆ ਸਬਜ਼ੀ ਔਰ ਫਰੂਟ ਦੀ। ਇਹ ਦੋਨਾਂ ਦਾ ਕਾਰੋਬਾਰ ਇੱਕੋ ਜਿਹਾ। ਅੱਗੇ ਵੀ ਕਾਫੀ ਵਾਰ ਇਹ ਆਪਸ 'ਚ ਰੇਹੜੀ ਲਗਾਉਣ ਤੋਂ ਝਗੜੇ ਆ ਤੇ ਅੱਜ ਵੀ ਇਹਨਾਂ ਦਾ ਦੋਨਾਂ ਦਾ ਆਪਸ ਦੇ ਵਿੱਚ ਝਗੜਾ ਹੋਇਆ ਸੀਗਾ। ਤੇ ਜਦੋਂ ਇਹ ਝਗੜ ਪਏ, ਆਪਸ 'ਚ ਹੱਥੋਂ ਪਾਈ ਹੋਣ ਲੱਗ ਪਏ, ਤੇ ਉਹ ਜਿਹੜੇ ਉੱਥੇ ਪ੍ਰਵਾਸੀ ਮਜ਼ਦੂਰ ਕੰਮ ਕਰਦੇ, ਉਹਨਾਂ ਨੇ ਵਿੱਚ ਪੈ ਕੇ ਇਹਨਾਂ ਦਾ ਝਗੜਾ ਹਟਵਾਇਆ। ਹੋਰ ਇਸ ਤੋਂ ਇਲਾਵਾ ਇਹਨਾਂ ਦੀ ਕੋਈ ਗੱਲ ਨਹੀਂ ਹੋਈ। ਬਟ ਜਿਹੜਾ ਅਨਮੋਲਪ੍ਰੀਤ ਨੇ, ਕਿਉਂਕਿ ਅੱਜ ਕੱਲ੍ਹ ਕਾਫੀ ਉਹ ਚੱਲਦਾ ਪਿਆ ਪ੍ਰਵਾਸੀ ਮਜ਼ਦੂਰਾਂ ਦੇ ਖਿਲਾਫ ਜੋ ਲੋਕਾਂ ਦੇ ਵਿੱਚ ਇੱਕ ਰੋਸ ਹੈਗਾ ਜੀ, ਕੋਈ ਦੋ ਚਾਰ ਜਿਹੜੇ ਇਨਸੀਡੈਂਟ ਹੋਏ ਉਹਦੇ ਕਰਕੇ, ਤੇ ਉਹ ਇਸ ਗੱਲ ਨੂੰ ਮੁੱਦਾ ਬਣਾ ਕੇ ਇਹਨੂੰ ਜ਼ਿਆਦਾ ਉਛਾਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਦ ਕਿ ਇਹ ਝਗੜਾ ਅਨਮੋਲਪ੍ਰੀਤ, ਜਿਹੜਾ ਨਡਾਲੇ ਦਾ ਰਹਿਣ ਵਾਲਾ, ਔਰ ਰੰਗੀਲਾ ਜਿਹੜਾ ਨਡਾਲੇ ਦਾ ਰਹਿਣ ਵਾਲਾ, ਇਹਨਾਂ ਦੋਨਾਂ ਵਿਚਕਾਰ ਹੈਗਾ। ਦੋਨੇ ਇੱਕੋ ਹੀ ਕੰਮ ਕਰਦੇ ਹੈਗੇ ਆ ਤੇ ਇਸ ਦੇ ਵਿੱਚ ਕਿਸੇ ਵੀ ਹੋਰ ਪ੍ਰਵਾਸੀ ਦਾ ਝਗੜਾ ਨਹੀਂ ਹੈਗਾ, ਇਹ ਦੋਨਾਂ ਦਾ ਆਪਸੀ ਝਗੜਾ ਹੈਗਾ।
ਫਿਲਹਾਲ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਜੋ ਵੀ ਇਹਨਾਂ ਦੀ ਕੰਪਲੇਂਟਸ ਹੈਗੀ ਆ ਦੋਨਾਂ ਪਾਸੇ, ਦੋਨਾਂ ਧਿਰਾਂ ਦੀ ਲੈ ਕੇ, ਤੇ ਜੋ ਵੀ ਇਹਨਾਂ ਦਾ ਫੈਕਟਸ ਆਉਂਦੇ ਆ, ਫੈਕਟਸ ਦੇ ਮੁਤਾਬਕ ਇਹਨਾਂ ਦੇ ਖਿਲਾਫ ਜਿਹੜੀ ਕਾਰਵਾਈ ਕੀਤੀ ਜਾਵੇਗੀ।